ਸੋਹਣਾ ਲੱਗਦਾ ਕਿੰਨਾ। ਰੋਲ ਰੋਲ ਜਨ ਸਾਹਿਬ, ਕੀ ਕਹੋਗੇ ਜਿਹੜਾ ਅੱਜ ਇਨਸਾਫ ਰੈਲੀ ਕੀਤੀ ਹੈ?
ਦੇਖੋ, ਅੱਜ ਟੀਮ ਪੰਜਾਬ ਮੰਚ, ਟੀਮ ਲੋਕ ਇਨਸਾਫ ਪਾਰਟੀ ਤੇ ਟੀਮ ਖਹਿਰਾ ਵੱਲੋਂ ਪੰਜਾਬ ਦੇ ਸੰਕਟ ਨੂੰ ਲੈ ਕੇ ਉਹਦੇ ਹੱਲ ਵਾਸਤੇ, ਲੋਕਾਂ ਨੂੰ ਚੇਤਨ ਕਰਨ ਵਾਸਤੇ, ਲੋਕਾਂ ਨੂੰ ਸਿਆਸਤ ਦੱਸਣ ਵਾਸਤੇ ਦੇ ਪਿੱਛੇ ਕੀ ਸਿਆਸਤ ਹੈਗੀ ਹੈ, ਅੱਜ ਇਹ ਰੈਲੀ ਹੋ ਰਹੀ ਹੈਗੀ, ਜਿਹੜੀ ਕਿ ਜੇ ਲੰਬੇ 160 ਕਿਲੋਮੀਟਰ ਲੰਬੇ ਜਿਹੜਾ ਇਨਸਾਫ ਮਾਰਚ, ਉਸ ਤੋਂ ਬਾਅਦ ਅੱਜ ਲਾਸਟ ਡੇ ਹੈਗਾ। ਇਹਦੇ 'ਚ ਅਸੀਂ ਮਤਲਬ ਤਿੰਨ ਧਿਰਾਂ ਨੇ ਮਤਲਬ ਇੱਕ ਪੰਜਾਬ ਪੱਖੀ ਪੋਸਚਰ ਲੈ ਕੇ ਪੰਜਾਬ ਪੱਖੀ ਰਾਜਨੀਤੀ ਦੇ ਗੱਲ ਕਰਨ ਵਾਸਤੇ, ਜਿਹੜਾ ਕਿ ਪੰਜਾਬ 70 ਸਾਲ ਤੋਂ ਕੇਂਦਰੀਵਾਦੀ ਸਿਆਸਤ, ਜਿਹਦੇ 'ਚ ਕੇਂਦਰ ਸਰਕਾਰ ਦਾ ਪੰਜਾਬ ਦੇ ਸਾਧਨਾਂ ਸਰੋਤਾਂ ਦੀ ਲੁੱਟ, ਪੰਜਾਬ ਦੇ ਪਾਣੀਆਂ ਦੀ ਲੁੱਟ, ਪੰਜਾਬ ਦੇ ਪਣ ਬਿਜਲੀ ਪ੍ਰੋਜੈਕਟਾਂ ਦੀ ਲੁੱਟ, ਪੰਜਾਬ ਦੀ ਰਾਜਧਾਨੀ ਖੋਹਣਾ ਹੈਗਾ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਖੋਹਣਾ ਹੈਗਾ, ਪੰਜਾਬੀ ਭਾਸ਼ਾ ਨਾਲ ਮਤਲਬ ਵਿਤਕਰਾ ਕਰਨਾ ਹੈਗਾ, ਪੰਜਾਬ ਦੀ ਇੰਡਸਟਰੀ ਨੂੰ ਤਬਾਹ ਕਰਨਾ। ਤਿੰਨਾਂ ਕਿਸ ਤਰ੍ਹਾਂ ਕਿ ਤਿੰਨਾਂ ਜਿਹੜੇ ਗੁਆਂਢੀ ਸੂਬੇ ਹੈ, ਉੱਤਰਾਂਚਲ ਨੂੰ, ਹਿਮਾਚਲ ਨੂੰ ਅਤੇ ਜੰਮੂ ਕਸ਼ਮੀਰ ਨੂੰ ਉਧਰ ਸਪੈਸ਼ਲ ਪੈਕੇਜ ਦੇ ਕੇ ਇੰਡਸਟਰੀ ਦੀ, ਪੰਜਾਬ ਚੋਂ 18,000 ਇੰਡਸਟਰੀਅਲ ਯੂਨਿਟ ਉਹ ਬਾਹਰ ਚਲਾ ਗਿਆ ਹੈਗਾ ਹੈ, ਜਿਸ ਕਰਕੇ ਪੰਜਾਬ ਦੇ ਨੌਜਵਾਨ ਬੇਰੁਜ਼ਗਾਰੀ ਦੇ ਧੱਕੇ ਖਾ ਰਹੇ ਹੈ, ਨਸ਼ਿਆਂ ਵੱਲ ਜਾ ਰਹੇ ਹੈਗੇ ਆ। ਪੰਜਾਬ ਦੀ ਕਿਸਾਨੀ ਸੰਕਟ ਖੁਦਕਸ਼ੀਆਂ ਕਰ ਰਹੀ ਹੈਗੀ ਹੈ। ਪੰਜਾਬ ਵਿੱਚ ਇਹਨਾਂ ਦੋਨਾਂ ਪਾਰਟੀਆਂ ਵੱਲੋਂ ਜੋ ਮਾਫੀਆ ਰਾਜ, ਚਾਹੇ ਉਹ ਭੂ ਮਾਫੀਆ, ਚਾਹੇ ਨਸ਼ਾ ਮਾਫੀਆ, ਚਾਹੇ ਰੇਤਾ ਬਜਰੀ ਮਾਫੀਆ, ਚਾਹੇ ਟਰਾਂਸਪੋਰਟ ਮਾਫੀਆ, ਚਾਹੇ ਕੇਬਲ ਮਾਫੀਆ, ਜ਼ਿੰਦਗੀ ਦੇ ਹਰ ਸ਼ੋਬੇ ਵਿੱਚ ਜਿਸ ਤਰ੍ਹਾਂ ਇਹਨਾਂ ਪਾਰਟੀਆਂ ਨੇ 25-30 ਸਾਲ ਬਾਰੀ ਬੰਨ੍ਹ ਕੇ ਪੰਜਾਬ ਦੀ ਲੁੱਟ ਕੀਤੀ ਹੈਗੀ ਹੈ, ਪੰਜਾਬ ਦੇ ਸਾਧਨਾਂ ਸਰੋਤਾਂ ਨੂੰ ਲੁੱਟਿਆ ਹੈਗਾ, ਪੰਜਾਬ ਨੂੰ ਲੁੱਟਿਆ, ਕੁੱਟਿਆ, ਚੱਟਿਆ, ਚੁੰਡਿਆ ਹੈਗਾ, ਔਰ ਜਿਸ ਕਰਕੇ ਕੇਂਦਰ ਦੀ ਲੁੱਟ, ਦਾਬੇ, ਧੌਂਸ ਤੇ ਵਿਤਕਰੇ ਕਰਕੇ ਅਤੇ ਪੰਜਾਬੀ ਜੋ ਉਹਨੇ ਰਾਜ ਕਰਦਾ ਪੰਜਾਬ 'ਚ ਪਾਰਟੀਆਂ ਨੇ, ਅਕਾਲੀ ਦਲ, ਭਾਜਪਾ ਗੱਠਜੋੜ ਤੇ ਕਾਂਗਰਸ, ਇਹਨਾਂ ਦੀ ਪੰਜਾਬ ਨੂੰ ਲੁੱਟਣ ਪੁੱਟਣ ਦੀ ਨੀਤੀ ਕਰਕੇ ਜੋ ਪੰਜਾਬ ਦੀ ਸਮਾਜ ਦਾ ਹਸ਼ਰ ਹੈਗਾ, ਜੋ ਜਿਸ ਰਸਾਤਲ 'ਚ ਪੰਜਾਬ ਅੱਜ ਡਿੱਗ ਗਿਆ ਹੈਗਾ, ਚਲਾ ਗਿਆ ਹੈਗਾ, ਉਸ ਤੋਂ ਨਿਕਲਣ ਦਾ ਰਸਤਾ ਇਹੀ ਹੈ ਕਿ ਪੰਜਾਬ ਮੰਚ ਜੋ ਮੰਗ ਕਰਦਾ ਹੈਗਾ, ਜੋ ਔਰ ਜੋ ਅਸੀਂ ਆਪਣੇ ਦੂਸਰੇ ਸੰਗੀ ਨੇ ਉਹਨਾਂ ਇਸ ਗੱਲ 'ਚ ਅਸੀਂ ਮਤਲਬ ਇੱਕ ਵਾਰਤਾਲਾਪ ਸ਼ੁਰੂ ਕੀਤਾ ਹੋਇਆ ਕਿ ਪੰਜਾਬ ਨੂੰ ਇਸ ਸੰਕਟ 'ਚੋਂ ਕੱਢਣ ਵਾਸਤੇ ਪੰਜਾਬ ਨੂੰ ਇੱਕ ਪੰਜਾਬ ਪੱਖੀ ਰਾਜਨੀਤੀ ਦੀ ਲੋੜ ਹੈਗੀ ਹੈ। ਕੇਂਦਰੀਵਾਦੀ ਰਾਜਨੀਤੀ ਦੇ ਉਲਟ ਜਾ ਕੇ ਉਸ ਦੇ ਵਿਰੋਧ ਵਿੱਚ ਇੱਕ ਪੰਜਾਬ ਪੱਖੀ ਧਿਰਾਂ ਨੂੰ ਇਕੱਠੇ ਹੋ ਕੇ ਪੰਜਾਬ ਪੱਖੀ ਰਾਜਨੀਤੀ ਦੇ ਝੰਡਾ ਬੁਲੰਦ ਕਰਨਾ ਚਾਹੀਦਾ ਹੈਗਾ ਹੈ, ਜਿਹਦੇ 'ਚ ਫੈਡਰਲ ਇੰਡੀਆ ਚਾਹੀਦਾ, ਭਾਰਤ ਸੰਘੀ ਭਾਵਨਾ ਅਨੁਸਾਰ ਚੱਲੇ, ਜਮਹੂਰੀ ਪੰਜਾਬ ਚਾਹੀਦਾ ਜੀ, ਦਲਿਤਾਂ ਨੂੰ ਤੇ ਔਰਤਾਂ ਨੂੰ ਜਿਹੜੇ ਉਹਨਾਂ ਦੇ ਸਮਾਜਿਕ ਆਰਥਿਕ ਇਨਸਾਫ ਮਿਲੇ, ਤੇ ਇੱਕ ਭਾਰਤੀ ਸੰਘ ਅੰਦਰ ਸਾਰੇ ਰਾਜਾਂ ਨੂੰ ਸਮੇਤ ਪੰਜਾਬ ਦੇ ਖੁਦ ਮੁਖਤਿਆਰੀ ਚਾਹੀਦੀ ਹੈ। ਅਸੀਂ ਆਪਣਾ ਪੰਜਾਬ ਆਪ ਚਲਾਉਣਾ ਚਾਹੁੰਦੇ ਹਾਂ। ਪੰਜਾਬ ਕੋਲ ਉਦਮੀ ਕਿਸਾਨ ਹੈ, ਉਦਮੀ ਨੌਜਵਾਨ ਹੈ, ਉਦਮੀ ਸਾਡੇ ਮਤਲਬ ਇੰਡਸਟਰੀਲਿਸਟ ਹੈਗੇ ਆ। ਅਸੀਂ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣਾ ਚਾਹੁੰਦੇ ਹਾਂ। ਪੰਜਾਬ ਦੀ ਖੁਸ਼ੀ ਕਲਗੀ ਮੁੜ ਕੇ ਪੰਜਾਬ ਦੇ ਸਿਰ ਤੇ ਸਜਾਉਣਾ ਚਾਹੁੰਦੇ ਹੈਗੇ ਆ, ਜਿਸ ਕਰਕੇ ਅੱਜ ਦਾ ਮਾਰਚ ਹੋ ਰਿਹਾ ਹੈਗਾ। ਅੱਜ ਦਾ ਮਾਰਚ ਖਤਮ ਹੋ ਕੇ ਇੱਥੇ ਅੱਜ ਰੈਲੀ ਹੋ ਰਹੀ ਹੈਗੀ ਹੈ, ਜਿਸ 'ਚ ਤਿੰਨੇ ਧਿਰਾਂ ਸ਼ਾਮਲ ਹੋਏ ਨੇ। ਇੱਕ ਪਿਛਲੇ 10 ਸਾਲ ਚੋਂ ਪੰਜਾਬ ਨੇ ਲਗਾਤਾਰ ਧੁਰਲੀਆਂ ਮਾਰੀਆਂ ਸੰਕਟ ਚੋਂ ਨਿਕਲਣ ਵਾਸਤੇ। ਕਦੇ ਇਕਬਾਲ, ਕਦੇ ਤਾਂ ਉਹਨਾਂ ਨੇ ਬਲਵੰਤ ਰਾਮੂਵਾਲੀਆ ਉਹਨਾਂ ਦੀ ਪਾਰਟੀ ਜਿਹੜੀ ਲੋਕ ਭਲਾਈ ਪਾਰਟੀ ਦੇ ਮਗਰ ਲੱਗ ਕੇ, ਕਦੇ ਉਹਨਾਂ ਨੇ ਪੀਪੀਪੀ ਮਿਸਟਰ ਮਨਪ੍ਰੀਤ ਬਾਦਲ ਦੀ ਪਾਰਟੀ ਮਗਰ ਲੱਗ ਕੇ, ਕਦੇ ਉਹਨਾਂ ਨੇ ਆਮ ਆਦਮੀ ਪਾਰਟੀ ਮਗਰ ਲੱਗ ਕੇ ਬਹੁਤ ਕੋਸ਼ਿਸ਼ਾਂ ਕੀਤੀਆਂ। ਬੜੀ ਪ੍ਰਬਲ ਤਾਂਘ ਹੈ ਪੰਜਾਬੀਆਂ ਦੀ ਕਿ ਸਾਨੂੰ ਇਸ ਲੁੱਟ ਦੇ ਨਿਜ਼ਾਮ ਤੋਂ, ਇਸ ਕੇਂਦਰ ਦੇ ਧੱਕੇ ਤੋਂ, ਕੇਂਦਰ ਦੀ ਵਿਤਕਰੇ ਤੋਂ, ਕੇਂਦਰ ਦੀ ਜੋ ਸਾਜ਼ਿਸ਼ਾਂ ਹੈਗੀਆਂ ਪੰਜਾਬ ਦੇ ਖਿਲਾਫ, ਚਾਹੇ ਉਹ ਸਾਜ਼ਿਸ਼ ਪੰਜਾਬ ਦੇ ਲੋਕਾਂ ਨੂੰ ਭਾਸ਼ਾ ਦੇ ਨਾਂ ਤੇ ਪਾੜਨ ਦੀ ਹੋਵੇ, ਜਾਤ ਪਾਤ ਜਾਂ ਧਰਮ ਦੇ ਨਾਂ ਤੇ ਪਾੜਨ ਦੀ ਹੋਵੇ, ਚਾਹੇ ਉਹ ਸਾਜ਼ਿਸ਼ ਪੰਜਾਬੀ ਜਿਹੜੀ ਪੰਜਾਬ ਵਿੱਚ ਜੋ ਖਾੜਕੂਵਾਦ ਲੈ ਕੇ ਆਂਦਾ ਗਿਆ, ਜਿਸ ਕਰਕੇ ਹਜ਼ਾਰਾਂ ਪੰਜਾਬੀਆਂ ਨੂੰ ਜਾਨ ਤੋਂ ਹੱਥ ਧੋਣੇ ਪਏ, ਹਿੰਦੂਆਂ ਨੂੰ ਵੀ, ਸਿੱਖਾਂ ਨੂੰ ਵੀ। ਜਿਸ ਤਰ੍ਹਾਂ ਝੂਠੇ ਪੁਲਿਸ ਮੁਕਾਬਲੇ ਵਿੱਚ ਹਜ਼ਾਰਾਂ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਗਿਆ, ਜਿਸ ਤਰ੍ਹਾਂ ਸਾਡਾ ਦਰਬਾਰ ਸਾਹਿਬ ਢਾਇਆ ਗਿਆ, ਜਿਸ ਤਰ੍ਹਾਂ ਦਿੱਲੀ ਦੰਗਿਆਂ 'ਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਇਸ ਕਾਂਗਰਸ ਨੇ ਕਦੀ ਪੰਜਾਬ ਨਾਲ ਵਫਾ ਨਹੀਂ ਕੀਤੀ ਹੈਗੀ ਹੈ। ਅਕਾਲੀਆਂ ਨੇ ਪੰਜਾਬ ਨਾਲ ਸ਼ੁਰੂ ਸ਼ੁਰੂ 'ਚ ਪੰਜਾਬ ਦੀ ਮੰਗਾਂ ਉਠਾ ਰਹੀਆਂ ਨੇ, ਪਰ 70 80 ਤੱਕ ਆਂਦੇ ਆਂਦੇ ਅਕਾਲੀ ਦਲ ਵੀ ਕੇਂਦਰੀਵਾਦੀ ਪਾਰਟੀ ਭਾਜਪਾ ਨਾਲ ਮਿਲ ਕੇ ਪੰਜਾਬ ਦਾ ਦੋਖੀ ਹੋ ਕੇ ਨਿਬੜਿਆ ਹੈਗਾ ਹੈ। ਸੋ ਇਹਨਾਂ ਦੋਨਾਂ ਪਾਰਟੀਆਂ ਤੋਂ ਤੇ ਕੇਂਦਰ ਦੇ ਧੱਕੇ ਦੇ ਖਿਲਾਫ ਪੰਜਾਬ ਨੂੰ ਖੁਦ ਮੁਖਤਿਆਰੀ ਮੰਗਣ ਵਾਸਤੇ ਅਸੀਂ ਮਤਲਬ ਪੰਜਾਬ ਮੰਚ ਨੇ ਆਪਣਾ
ਡਾਕਟਰ ਸਾਹਿਬ, ਤੁਸੀਂ ਤੀਜੇ
ਦਾਅਵਾ ਕੀਤਾ ਵੀ ਇਕੱਠ ਹੋਏਗਾ, ਇਕੱਠ ਇਸ ਤਰ੍ਹਾਂ ਨਜ਼ਰ ਨਹੀਂ ਆ ਰਿਹਾ।
ਨਹੀਂ, ਇਕੱਠ ਬਹੁਤ ਹੋਊਗਾ ਜੀ, ਅਲੱਗ-ਅਲੱਗ ਥਾਵਾਂ ਤੋਂ ਸਾਰੇ ਪੰਜਾਬ ਚੋਂ ਗੱਡੀਆਂ ਆ ਰਹੀਆਂ ਨੇ ਜੀ।
ਤੁਸੀਂ ਤੀਜੇ ਬਦਲ ਦੀ ਗੱਲ ਕੀਤੀ, ਪੀਪੀਪੀ ਦਾ ਹਵਾਲਾ ਦਿੱਤਾ, ਰਾਮੂਵਾਲੀਆ ਦੀ ਪਾਰਟੀ ਦਾ ਹਵਾਲਾ ਦਿੱਤਾ।
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਵੀ ਇਤਿਹਾਸ ਦੇ ਵਿੱਚ ਜਿਹੜਾ ਤੀਜਾ ਫਰੰਟ ਹੈ ਕਦੇ ਸਫਲ ਨਹੀਂ ਹੋਇਆ ਤੇ ਇਸ ਵਾਰੀ ਨਵੀਂ ਕੋਸ਼ਿਸ਼ ਕੀ ਹੋ ਰਹੀ ਹੈ?
ਦੇਖੋ ਜੀ, ਨਵੀਂ ਕੋਸ਼ਿਸ਼ ਇਹ ਹੋ ਰਹੀ ਹੈ ਕਿ ਸਾਂਝਾ ਸਿਆਸੀ ਟੀਚਾ ਮਿੱਥਣ ਜਾ ਰਹੇ ਹਾਂ ਅਸੀਂ। ਸਾਡੀ ਪੰਜਾਬ ਮੰਚ ਦੀ ਕੋਸ਼ਿਸ਼ ਹੈਗਾ ਕਿ ਜਿਹੜਾ ਸਾਂਝਾ ਸਿਆਸੀ ਟੀਚਾ ਹੈਗਾ ਉਹ ਹੋਵੇ ਜਮਹੂਰੀ ਪੰਜਾਬ, ਫੈਡਰਲ ਇੰਡੀਆ ਤੇ ਪੰਜਾਬ ਨੂੰ ਖੁਦ ਮੁਖਤਿਆਰੀ। ਜਿਹੜੀ ਜੜ੍ਹ ਹੈਗੀ ਹੈ ਪੰਜਾਬ ਦੇ ਸੰਕਟ ਦੀ, ਉਹ ਪੰਜਾਬ ਦਾ ਜੋ ਜਿਹੜਾ ਦਿੱਲੀ ਦਰਬਾਰ ਹੈਗਾ, ਚਾਹੇ ਉਹ ਕਾਂਗਰਸ ਦਾ ਰਿਹਾ ਹੋਵੇ ਚਾਹੇ ਭਾਜਪਾ ਦਾ, ਉਹਦੇ ਵੱਲੋਂ ਪੰਜਾਬ ਨਾਲ ਕੀਤਾ ਗਿਆ ਵਿਤਕਰਾ, ਲੁੱਟ, ਧੌਂਸ, ਦਾਬਾ ਤੇ ਪੰਜਾਬ ਨਾਲ ਜੋ ਬੇਇਨਸਾਫੀ ਹੋਈ ਹੈ ਉਹ ਹੈਗਾ। ਨਾਲ ਉਹਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਜੇ ਉਹਨਾਂ ਦੀ ਰਾਜ ਕਰਦੀਆਂ ਪਾਰਟੀਆਂ ਹੈਗੀਆਂ, ਉਹਨਾਂ ਵੱਲੋਂ ਜੋ ਪੰਜਾਬ ਦੀ ਲੁੱਟ ਕੀਤੀ ਗਈ ਉਹ ਹੈਗਾ। ਦੋਨਾਂ ਕਾਰਨਾਂ ਕਰਕੇ
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਕੋਈ ਐਲਾਨ ਹੋ ਸਕਦਾ ਤੀਜੇ ਫਰੰਟ ਦਾ?
ਨਹੀਂ ਜੀ ਨਹੀਂ, ਅੱਜ ਐਡਜਸਟਮੈਂਟਾਂ ਹੋ ਸਕਦੀਆਂ ਜੀ, ਸਾਂਝੀਆਂ ਕਾਰਵਾਈਆਂ ਹੋ ਸਕਦੀਆਂ ਹੈਗੀਆਂ। ਅਸੀਂ ਮਤਲਬ ਇੱਕ Punjab Democratic Alliance, alliance means ਇੱਕ ਗੱਠਜੋੜ, ਉਹਦੀ ਸ਼ੁਰੂਆਤ ਮੰਨ ਲਓ, ਪਰ ਇੱਕ ਪਾਰਟੀ ਦੇ ਵਿੱਚ ਪਰੋਏ ਜਾਣਾ, ਇਹ ਟਾਸਕ ਇੱਕ ਸਾਂਝੇ ਸਿਆਸੀ ਟੀਚੇ ਤੋਂ ਬਗੈਰ ਨਹੀਂ ਹੋ ਸਕਦਾ ਹੈਗਾ।
ਉਹਦੀ ਸ਼ੁਰੂਆਤ ਮੰਨ ਲਈਏ।
ਡਾਕਟਰ ਸਾਹਿਬ, ਲੋਕ ਸਭਾ 'ਚ ਕਿਸੇ ਖਾਸ ਪਾਰਟੀ ਨੂੰ ਤੁਹਾਡੇ ਵੱਲੋਂ ਜਿਸ ਤਰ੍ਹਾਂ ਚੰਗੇ ਉਮੀਦਵਾਰਾਂ ਨੂੰ?
ਦੇਖੋ, ਜਿਹੜੇ ਪੰਜਾਬ ਪੱਖੀ ਜਿਹੜਾ ਏਜੰਡੇ ਦੇ ਆਣਗੇ, ਜੋ ਡੈਮੋਕ੍ਰੈਟਿਕ ਪੰਜਾਬ, ਫੈਡਰਲ ਇੰਡੀਆ ਤੇ ਪੰਜਾਬ ਦੀ ਖੁਦ ਮੁਖਤਿਆਰੀ ਵਾਸਤੇ ਆਣਗੇ, ਅਸੀਂ ਸਮਰਥਨ ਦੇਵਾਂਗੇ ਜੀ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੇ ਕੀ ਚਿਹਰੇ ਸ਼ਾਮਿਲ ਹੋ ਸਕਦੇ ਨੇ ਆਉਣ ਵਾਲੇ ਸਮੇਂ 'ਚ?
ਦੇਖੋ, ਜੇਕਰ ਆਮ ਆਦਮੀ ਪਾਰਟੀ ਸਾਡੀਆਂ ਤਿੰਨ ਮੰਗਾਂ ਤੇ ਖਹਿਰਾ ਸਾਹਿਬ ਦੀ ਦੋ ਮੰਗਾਂ, ਕਿ ਇੱਕ ਤਾਂ ਉਹਨਾਂ ਦੀ ਮੰਗ ਹੈਗੀ ਹੈ, ਸਾਡੀ ਮੰਗਾਂ ਹੈਗੀਆਂ ਕਿ ਫੈਡਰਲ ਇੰਡੀਆ, ਡੈਮੋਕ੍ਰੈਟਿਕ ਪੰਜਾਬ ਤੇ autonomy to Punjab within Indian Union, ਇਹ ਤੇ ਸਹਿਮਤੀ ਦੇ ਦੇਵੇ। ਤੇ ਖਹਿਰਾ ਸਾਹਿਬ ਦੀ ਦੋ ਮੰਗਾਂ ਹੈਗੀਆਂ ਕਿ ਇੱਕ ਤਾਂ ਪੰਜਾਬ ਦਾ ਜਿਹੜਾ ਯੂਨਿਟ ਹੈ ਉਹਨੂੰ ਖੁਦ ਮੁਖਤਿਆਰੀ ਦੇਵੇ ਤੇ ਦੂਜਾ ਜਿਹੜਾ ਪੰਜਾਬ ਦਾ ਜਥੇਬੰਦਕ ਢਾਂਚਾ, ਇਹਨੂੰ ਤੋੜ ਕੇ ਨਵਾਂ ਢਾਂਚਾ ਬਣਾ, ਉਹ 'ਚ ਗਾਂਧੀ ਵੀ ਹੋਊਗਾ, ਖਹਿਰਾ ਵੀ ਹੋਊਗਾ, ਭਗਵੰਤ ਮਾਨ ਵੀ ਹੋਣਗੇ, ਚੀਮਾ ਸਾਹਿਬ ਵੀ ਹੋਣਗੇ, ਸਾਰਾ ਪੰਜਾਬ ਇਕੱਠਾ ਕਰ ਲਓ ਤੁਸੀਂ, ਅਸੀਂ ਆਉਣ ਨੂੰ ਤਿਆਰ ਹਾਂ ਜੀ।